ਜਿਸ ਪਾਵਨ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਪਾਵਨ ਸਥਾਨ ਜਿਸ ਦਾ ਨਾਂ ਹੈ ਗੁਰਦੁਆਰਾ ਟਾਹਲੀਆਣਾ ਸਾਹਿਬ ਰਾਏਕੋਟ। ਤੇ ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਜਦੋਂ ਗੁਰੂ ਸਾਹਿਬ ਜੀ ਦਾ ਪਰਿਵਾਰਕ ਵਿਛੋੜਾ ਪਿਆ, ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੁੰਦੇ ਨੇ ਤੇ ਜਿਹੜੇ ਨਿੱਕੇ ਸਾਹਿਬਜ਼ਾਦੇ ਨੇ ਮਾਤਾ ਗੁਜਰ ਕੌਰ ਜੀ, ਉਹ ਫਤਿਹਗੜ੍ਹ ਸਾਹਿਬ ਭਾਵ ਸਰਹੰਦ ਦੇ ਅੰਦਰ ਕੈਦ ਵਿੱਚ ਹਨ। ਤਾਂ ਗੁਰੂ ਸਾਹਿਬ ਜੀ ਮਾਛੀਵਾੜਾ ਤੋਂ ਚੱਲਦੇ ਹੋਏ ਇਸ ਪਾਵਨ ਸਥਾਨ ਤੇ ਵੱਖ-ਵੱਖ ਨਗਰਾਂ ਵਿੱਚੋਂ ਦੀ ਹੁੰਦੇ ਹੋਏ ਸਤਾਰਾਂ ਸੌ ਪੰਜ ਈਸਵੀ ਨੂੰ ਉੱਨੀ ਪੋਹ ਦੀ ਸਵੇਰ ਨੂੰ ਭਾਵ ਅੰਮ੍ਰਿਤ ਵੇਲੇ ਗੁਰੂ ਸਾਹਿਬ ਜੀ ਇਸ ਪਾਵਨ ਸਥਾਨ ਤੇ ਪਹੁੰਚੇ ਸੀ। ਗੁਰੂ ਸਾਹਿਬ ਜੀ ਨੇ ਆ ਕੇ ਟਾਹਲੀ ਦੇ ਦਰਖਤ ਹੇਠ ਵਿਸਰਾਮ ਕੀਤਾ ਸੀ, ਜਿਸ ਤੋਂ ਇਸ ਪਾਵਨ ਸਥਾਨ ਦਾ ਨਾਂ ਪਿਆ ਟਾਹਲੀਆਣਾ ਸਾਹਿਬ। ਜਦੋਂ ਥੋੜ੍ਹਾ ਜਿਹਾ ਦਿਨ ਚੜ੍ਹਿਆ ਤੇ ਇੱਥੋਂ ਦਾ ਰਹਿਣ ਵਾਲਾ ਜਿਹੜਾ ਰਾਏ ਕੱਲਾ ਚੌਧਰੀ ਸੀ, ਉਹਦਾ ਇੱਕ ਪਾਲੀ ਸੀ ਜਿਹਦਾ ਨਾਂ ਸੀ ਨੂਰਾ ਮਾਹੀ। ਜਦੋਂ ਨੂਰਾ ਮਾਹੀ ਮੱਝਾਂ ਲੈ ਕੇ ਇੱਥੇ ਪਹੁੰਚਦਾ ਏ ਤਾਂ ਦਸ਼ਮੇਸ਼ ਪਿਤਾ ਜੀ ਨੂਰਾ ਮਾਹੀ ਨੂੰ ਆਖਦੇ ਨੇ ਕਿ ਭਾਈ ਦੁੱਧ ਸਕਾ। ਨੂਰਾ ਮਾਹੀ ਨੇ ਬਿਨਾਂ ਕਿਸੇ ਸਵਾਲ ਦੇ ਉਸ ਔਸਰ ਝੋਟੀ ਦੇ ਕੋਲ ਪਹੁੰਚਦੇ ਨੇ ਤੇ ਗੁਰੂ ਸਾਹਿਬ ਨੂੰ ਬੇਨਤੀ ਕਰਦੇ ਨੇ, ਕਹਿੰਦੇ ਜੀ ਦੁੱਧ ਚੋਣ ਵਾਸਤੇ ਮੇਰੇ ਕੋਲੇ ਕੋਈ ਭਾਂਡਾ ਨਹੀਂ। ਦਸ਼ਮੇਸ਼ ਪਿਤਾ ਜੀ ਨੇ ਉਹਨਾਂ ਨੂੰ ਇੱਕ ਬਰਤਨ ਦਿੰਦੇ ਨੇ ਜਿਹਦਾ ਨਾਂ ਹੈ ਗੰਗਾ ਸਾਗਰ। ਸੰਗਤਾਂ ਨੇ ਉਹਦੇ ਦਰਸ਼ਨ ਵੀ ਕੀਤੇ, ਕਿਉਂਕਿ ਉਹਦੇ ਅੰਦਰ ਦੋ ਸੌ ਅਠਾਸੀ ਸੇਕ ਮੌਜੂਦ ਨੇ। ਉਸ ਝੋਟੀ ਨੂੰ ਕਰੌਂਦੇ ਦੇ ਦਰਖਤ ਨਾਲ ਬੰਨ੍ਹ ਕੇ ਜਦੋਂ ਚੋਣ ਵਾਸਤੇ ਹੇਠਾਂ ਬੈਠਦਾ ਏ ਤੇ ਨੂਰਾ ਮਾਹੀ ਬੜਾ ਹੈਰਾਨ ਹੁੰਦਾ ਏ ਵੀ ਜਿਹੜੀ ਔਸਰ ਝੋਟੀ ਉਹਦੇ ਥਣਾਂ ਦੇ ਵਿੱਚੋਂ ਦੁੱਧ ਮੌਜੂਦ ਹੈ। ਜਦੋਂ ਉਹ ਦੁੱਧ ਨੂੰ ਉਸ ਗੰਗਾ ਸਾਗਰ ਵਿੱਚ ਚੋਂਦਾ ਏ ਤਾਂ ਇੱਕ ਵੀ ਬੂੰਦ ਥੱਲੇ ਨਹੀਂ ਡੁੱਲਦੀ। ਤੇ ਇਹ ਜਿਹੜਾ ਸਾਰਾ ਬਿਰਤਾਂਤ ਏ ਉਹ ਜਾ ਕੇ ਜਿਹੜਾ ਚੌਧਰੀ ਰਾਏ ਕੱਲਾ ਉਸ ਨੂੰ ਜਾ ਕੇ ਦੱਸਣਾ ਕਰਦਾ ਏ ਵੀ ਇਸ ਤਰ੍ਹਾਂ ਗੁਰੂ ਸਾਹਿਬ ਜੀ ਆਏ ਨੇ, ਆਹ ਜਿਹੜਾ ਕੌਤਕ ਮੈਂ ਅੱਖੀਂ ਵੇਖ ਕੇ ਆਇਆ ਹਾਂ। ਹੁਣ ਗੁਰੂ ਸਾਹਿਬ ਜੀ ਇਸ ਪਾਵਨ ਸਥਾਨ ਤੇ ਉੱਨੀ, ਵੀਹ, ਇੱਕੀ, ਤਿੰਨ ਪੋਹ, ਜਿਹੜੀਆਂ ਪੋਹ ਦੀਆਂ ਤਿੰਨ ਰਾਤਾਂ ਸੀ, ਗੁਰੂ ਸਾਹਿਬ ਨੇ ਇਸ ਸਥਾਨ ਤੇ ਬਤੀਤ ਕੀਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਜਿਸ ਪਾਵਨ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਪਾਵਨ ਸਥਾਨ ਜਿਸ ਦਾ ਨਾਂ ਹੈ ਗੁਰਦੁਆਰਾ ਟਾਹਲੀਆਣਾ ਸਾਹਿਬ ਰਾਏਕੋਟ, ਕਿਉਂਕਿ ਇੱਥੇ ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਜਦੋਂ ਗੁਰੂ ਸਾਹਿਬ ਜੀ ਦਾ ਪਰਿਵਾਰਕ ਵਿਛੋੜਾ ਪਿਆ, ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੁੰਦੇ ਨੇ ਤੇ ਜਿਹੜੇ ਨਿੱਕੇ ਸਾਹਿਬਜ਼ਾਦੇ ਨੇ ਮਾਤਾ ਗੁਜਰ ਕੌਰ ਜੀ, ਉਹ ਫਤਿਹਗੜ੍ਹ ਸਾਹਿਬ ਭਾਵ ਸਰਹੰਦ ਦੇ ਅੰਦਰ ਕੈਦ ਵਿੱਚ ਹਨ। ਤਾਂ ਗੁਰੂ ਸਾਹਿਬ ਜੀ ਮਾਛੀਵਾੜਾ ਤੋਂ ਚੱਲਦੇ ਹੋਏ ਇਸ ਪਾਵਨ ਸਥਾਨ ਤੇ ਵੱਖ-ਵੱਖ ਨਗਰਾਂ ਵਿੱਚੋਂ ਦੀ ਹੁੰਦੇ ਹੋਏ ਸਤਾਰਾਂ ਸੌ ਪੰਜ ਈਸਵੀ ਨੂੰ ਉੱਨੀ ਪੋਹ ਦੀ ਸਵੇਰ ਨੂੰ ਭਾਵ ਅੰਮ੍ਰਿਤ ਵੇਲੇ ਗੁਰੂ ਸਾਹਿਬ ਜੀ ਇਸ ਪਾਵਨ ਸਥਾਨ ਤੇ ਪਹੁੰਚੇ ਸੀ। ਗੁਰੂ ਸਾਹਿਬ ਜੀ ਨੇ ਆ ਕੇ ਟਾਹਲੀ ਦੇ ਦਰਖਤ ਹੇਠ ਵਿਸਰਾਮ ਕੀਤਾ ਸੀ, ਜਿਸ ਤੋਂ ਇਸ ਪਾਵਨ ਸਥਾਨ ਦਾ ਨਾਂ ਪਿਆ ਟਾਹਲੀਆਣਾ ਸਾਹਿਬ। ਜਦੋਂ ਥੋੜ੍ਹਾ ਜਿਹਾ ਦਿਨ ਚੜ੍ਹਿਆ ਤੇ ਇੱਥੋਂ ਦਾ ਰਹਿਣ ਵਾਲਾ ਜਿਹੜਾ ਰਾਏ ਕੱਲਾ ਚੌਧਰੀ ਸੀ, ਉਹਦਾ ਇੱਕ ਪਾਲੀ ਸੀ ਜਿਹਦਾ ਨਾਂ ਸੀ ਨੂਰਾ ਮਾਹੀ। ਜਦੋਂ ਨੂਰਾ ਮਾਹੀ ਮੱਝਾਂ ਲੈ ਕੇ ਇੱਥੇ ਪਹੁੰਚਦਾ ਏ ਤਾਂ ਦਸ਼ਮੇਸ਼ ਪਿਤਾ ਜੀ ਨੂਰਾ ਮਾਹੀ ਨੂੰ ਆਖਦੇ ਨੇ ਕਿ ਭਾਈ ਦੁੱਧ ਸਕਾ।
ਤੇ ਨੂਰਾ ਮਾਹੀ ਹੱਥ ਜੋੜ ਕੇ ਬੇਨਤੀ ਕਰਦਾ, ਕਹਿੰਦਾ ਦਰਵੇਸ਼ ਜੀ ਮੇਰੇ ਕੋਲੇ ਦੁੱਧ ਨਹੀਂ, ਕਿਉਂਕਿ ਜਿਹੜੀਆਂ ਮੱਝਾਂ ਮੈਂ ਚੋ ਕੇ ਲੈ ਕੇ ਆਇਆ ਹਾਂ, ਤੁਸੀਂ ਮੈਨੂੰ ਹੁਕਮ ਕਰੋ ਤੇ ਮੈਂ ਘਰ ਜਾ ਕੇ ਦੁਬਾਰਾ ਦੁੱਧ ਲੈ ਕੇ ਆਉਣਾ ਹਾਂ। ਤੇ ਗੁਰੂ ਸਾਹਿਬ ਜੀ ਨੇ ਇਸ਼ਾਰਾ ਕੀਤਾ, ਕਹਿੰਦੇ ਜਿਹੜੀ ਹੈ ਨਾ, ਕਹਿੰਦੇ ਉਹਨੂੰ ਚੋਣਾ ਕਰ। ਨੂਰਾ ਮਾਹੀ ਨੇ ਬਿਨਾਂ ਕਿਸੇ ਸਵਾਲ ਦੇ ਉਸ ਔਸਰ ਝੋਟੀ ਦੇ ਕੋਲ ਪਹੁੰਚਦੇ ਨੇ ਤੇ ਗੁਰੂ ਸਾਹਿਬ ਜੀ ਨੂੰ ਬੇਨਤੀ ਕਰਦੇ ਨੇ, ਕਹਿੰਦੇ ਜੀ ਦੁੱਧ ਚੋਣ ਵਾਸਤੇ ਮੇਰੇ ਕੋਲੇ ਕੋਈ ਭਾਂਡਾ ਨਹੀਂ। ਤਾਂ ਜਿਹੜੇ ਦਸ਼ਮੇਸ਼ ਪਿਤਾ ਜੀ ਨੇ ਉਹਨਾਂ ਨੂੰ ਇੱਕ ਬਰਤਨ ਦਿੰਦੇ ਨੇ ਜਿਹਦਾ ਨਾਂ ਹੈ ਗੰਗਾ ਸਾਗਰ। ਸੰਗਤਾਂ ਨੇ ਉਹਦੇ ਦਰਸ਼ਨ ਵੀ ਕੀਤੇ, ਕਿਉਂਕਿ ਉਹਦੇ ਅੰਦਰ ਦੋ ਸੌ ਅਠਾਸੀ ਸੇਕ ਮੌਜੂਦ ਨੇ। ਹੁਣ ਜਿਹੜਾ ਨੂਰਾ ਮਾਹੀ ਜਦੋਂ ਗੰਗਾ ਸਾਗਰ ਲੈ ਕੇ ਉਸ ਝੋਟੀ ਨੂੰ ਕਰੌਂਦੇ ਦੇ ਦਰਖਤ ਨਾਲ ਬੰਨ੍ਹ ਕੇ ਜਦੋਂ ਚੋਣ ਵਾਸਤੇ ਹੇਠਾਂ ਬੈਠਦਾ ਏ, ਤੇ ਨੂਰਾ ਮਾਹੀ ਬੜਾ ਹੈਰਾਨ ਹੁੰਦਾ ਏ ਵੀ ਜਿਹੜੀ ਔਸਰ ਝੋਟੀ ਉਹਦੇ ਥਣਾਂ ਦੇ ਵਿੱਚੋਂ ਦੁੱਧ ਮੌਜੂਦ ਹੈ। ਜਦੋਂ ਉਹ ਦੁੱਧ ਨੂੰ ਉਸ ਗੰਗਾ ਸਾਗਰ ਵਿੱਚ ਚੋਂਦਾ ਏ ਤਾਂ ਇੱਕ ਵੀ ਬੂੰਦ ਥੱਲੇ ਨਹੀਂ ਡੁੱਲਦੀ। ਤਾਂ ਜਿਹੜਾ ਨੂਰਾ ਮਾਹੀ ਦੁੱਧ ਦੀ ਸੇਵਾ ਕਰਦਾ ਏ, ਤੇ ਇਹ ਜਿਹੜਾ ਸਾਰਾ ਬਿਰਤਾਂਤ ਏ ਉਹ ਜਾ ਕੇ ਜਿਹੜਾ ਚੌਧਰੀ ਰਾਏ ਕੱਲਾ ਉਸ ਨੂੰ ਜਾ ਕੇ ਦੱਸਣਾ ਕਰਦਾ ਏ ਵੀ ਇਸ ਤਰ੍ਹਾਂ ਗੁਰੂ ਸਾਹਿਬ ਜੀ ਆਏ ਨੇ, ਆਹ ਜਿਹੜਾ ਕੌਤਕ ਮੈਂ ਅੱਖੀਂ ਵੇਖ ਕੇ ਆਇਆ ਹਾਂ। ਹੁਣ ਗੁਰੂ ਸਾਹਿਬ ਜੀ ਇਸ ਪਾਵਨ ਸਥਾਨ ਤੇ ਉੱਨੀ, ਵੀਹ, ਇੱਕੀ ਤਿੰਨ ਪੋਹ ਜਿਹੜੀਆਂ ਪੋਹ ਦੀਆਂ ਤਿੰਨ ਰਾਤਾਂ ਸੀ ਗੁਰੂ ਸਾਹਿਬ ਨੇ ਇਸ ਸਥਾਨ ਤੇ ਬਤੀਤ ਕੀਤੀਆਂ। ਫਿਰ ਅਗਲੇ ਦਿਨ ਜਿਹੜਾ ਰਾਏ ਕੱਲਾ ਸੀ ਉਹ ਸੰਗਤਾਂ ਸਮੇਤ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਇਆ ਸੀ। ਇੱਥੇ ਨੂਰਾ ਮਾਹੀ ਨੇ ਔਸਰ ਝੋਟੀ ਨੂੰ ਚੋਇਆ ਸੀ, ਕਰੌਂਦੇ ਦੇ ਬੂਟੇ ਨਾਲ ਬੰਨ੍ਹ ਕੇ ਉੱਥੇ ਗੁਰਦੁਆਰਾ ਬੂਟਾ ਸਾਹਿਬ ਮੌਜੂਦ ਆ। ਹੁਣ ਜਿਹੜਾ ਰਾਏ ਕੱਲਾ ਚੌਧਰੀ ਜਦੋਂ ਸੰਗਤਾਂ ਸਮੇਤ ਗੁਰੂ ਸਾਹਿਬ ਦੇ ਸਨਮੁਖ ਪਹੁੰਚਦਾ ਏ, ਉਹ ਦੋਵੇਂ ਹੱਥ ਜੋੜ ਕੇ ਗੁਰੂ ਸਾਹਿਬ ਦੇ ਚਰਨਾਂ ਤੇ ਬੰਦਨਾ ਕਰਦਾ ਏ, ਸਤਿਕਾਰ ਕਰਦਾ ਏ। ਤੇ ਉਹ ਬੇਨਤੀ ਕਰਦਾ ਰਾਏ ਕੱਲਾ ਚੌਧਰੀ, ਕਹਿੰਦਾ ਗੁਰੂ ਸਾਹਿਬ ਜੀ ਮੈਨੂੰ ਕੋਈ ਸੇਵਾ ਬਖਸ਼ ਦਿਓ, ਮੈਨੂੰ ਸੇਵਾ ਦਾ ਮੌਕਾ ਦਿਓ। ਤਾਂ ਦਸ਼ਮੇਸ਼ ਪਿਤਾ ਜੀ ਨੇ ਬਚਨ ਕੀਤਾ ਸੀ, ਕਹਿੰਦੇ ਚੌਧਰੀ ਜੀ ਇਸ ਤਰ੍ਹਾਂ ਕਰੋ ਵੀ ਜਿਹੜੇ ਸਾਡੇ ਨਿੱਕੇ ਸਾਹਿਬਜ਼ਾਦੇ ਨੇ ਤੇ ਮਾਤਾ ਗੁਜਰ ਕੌਰ ਜੀ ਉਹ ਸਰਹੰਦ ਜਿਹੜਾ ਜ਼ਾਲਮ ਵਜ਼ੀਰ ਖਾਂ ਉਹਦੀ ਕੈਦ ਵਿੱਚ ਨੇ, ਉਹਨਾਂ ਦੀ ਖਬਰ ਤੁਸੀਂ ਮੰਗਵਾਉਣਾ ਕਰੋ। ਤਾਂ ਜਿਹੜਾ ਰਾਏ ਕੱਲਾ ਚੌਧਰੀ ਸੀ ਉਹਨੇ ਉਸੇ ਸਮੇਂ ਨੂਰਾ ਮਾਹੀ ਨੂੰ ਆਖਿਆ, ਕਹਿੰਦੇ ਵੀ ਤੁਸੀਂ ਸਰਹੰਦ ਜਾਣਾ ਹੈ ਕਿਉਂਕਿ ਉਹਨਾਂ ਦੀ ਭੈਣ ਉੱਥੇ ਮੌਜੂਦ ਸੀ। ਕਹਿੰਦੇ ਵੀ ਜਿਹੜੀ ਤੁਸੀਂ ਖਬਰ ਉਹ ਜਲਦੀ ਤੋਂ ਜਲਦੀ ਲੈ ਕੇ ਇੱਥੇ ਵਾਪਸ ਆਉਣਾ ਏ। ਹੁਣ ਜਦੋਂ ਨੂਰਾ ਮਾਹੀ ਉੱਥੇ ਪਹੁੰਚਦਾ ਏ, ਸਾਰਾ ਕੁਝ ਉਹ ਆਪਣੀ ਭੈਣ ਨੂਰਾ ਤੋਂ ਜਾਣਦਾ ਏ ਵੀ ਕਿਸ ਤਰ੍ਹਾਂ ਨਿੱਕੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ, ਕਿਵੇਂ ਉਹਨਾਂ ਨੂੰ ਤਸੀਹੇ ਦਿੱਤੇ ਗਏ, ਮਾਤਾ ਗੁਜਰ ਜੀ ਕੌਰ ਜੀ ਜਿਵੇਂ ਸ਼ਹੀਦ ਹੁੰਦੇ ਨੇ, ਉਹ ਸਾਰਾ ਕੁਝ ਆ ਕੇ ਜਿਹੜਾ ਨੂਰਾ ਮਾਹੀ ਏ ਉਹ ਦਸ਼ਮੇਸ਼ ਪਿਤਾ ਜੀ ਦੇ ਸਨਮੁਖ ਰੋ ਰੋ ਕੇ ਬਿਆਨ ਕਰਦਾ ਏ। ਤਾਂ ਉਸ ਸਮੇਂ ਗੁਰੂ ਸਾਹਿਬ ਜੀ ਜਿਸ ਸਥਾਨ ਤੇ ਬੈਠੇ ਸੀ ਉਹਦਾ ਨਾਂ ਹੈ ਜੜ ਗੁਰਦੁਆਰਾ ਜੜ ਪੁੱਟੀ ਸਾਹਿਬ। ਕਿਉਂ ਪਿਆ? ਕਿਉਂਕਿ ਜਿਉਂ-ਜਿਉਂ ਨੂਰਾ ਮਾਹੀ ਨੇ ਦੱਸਣਾ ਕੀਤਾ ਤੇ ਗੁਰੂ ਸਾਹਿਬ ਜੀ ਨੇ ਤੀਰ ਦੀ ਨੋਕ ਦੇ ਨਾਲ ਕਾਹੀਂ ਦਾ ਬੂਟਾ ਪੁੱਟ ਕੇ ਬਚਨ ਕੀਤਾ ਸੀ। ਕਹਿੰਦੇ ਇਹ ਜਿਹੜਾ ਮੁਗਲ ਰਾਜ ਏ, ਇਹ ਜਿਹੜੇ ਜ਼ਾਲਮ ਨੇ, ਇਹਨਾਂ ਦੀ ਜੜ ਪੁੱਟੀ ਗਈ ਏ। ਫਿਰ ਉਸ ਸਮੇਂ ਜਿਹੜਾ ਰਾਏ ਕੱਲਾ ਚੌਧਰੀ ਸੀ ਉਹਨੇ ਬੇਨਤੀ ਕੀਤੀ, ਕਹਿੰਦਾ ਗੁਰੂ ਸਾਹਿਬ ਜੀ ਮੈਂ ਵੀ ਮੁਗਲ ਹਾਂ, ਪਰ ਮੈਨੂੰ ਤੁਸੀਂ ਬਖਸ਼ ਦਿਓ। ਤਾਂ ਗੁਰੂ ਸਾਹਿਬ ਜੀ ਨੇ ਉਸ ਸਮੇਂ ਰਾਏ ਕੱਲੇ ਨੂੰ ਇੱਕ ਰੇਹਲ, ਇੱਕ ਕਟਾਰ ਤੇ ਇੱਕ ਜਿਹੜਾ ਉਹ ਗੰਗਾ ਸਾਗਰ ਉਹ ਦੇਣਾ ਕੀਤਾ। ਕਹਿੰਦੇ ਭਾਈ ਇਹਨਾਂ ਦੀ ਸੇਵਾ ਸੰਭਾਲ ਕਰੋ, ਤੁਸੀਂ ਹੱਕ ਅਤੇ ਸੱਚ ਤੇ ਕਾਇਮ ਰਹੋ, ਤੁਹਾਡਾ ਰਾਜ ਭਾਗ ਨਹੀਂ ਜਾਏਗਾ। ਇਸ ਤਰ੍ਹਾਂ ਫਿਰ ਗੁਰੂ ਸਾਹਿਬ ਜੀ ਨੇ ਇਹ ਜਿਹੜਾ ਰਾਏ ਕੱਲਾ ਚੌਧਰੀ ਸੀ ਉਹਦੇ ਉੱਤੇ ਉੱਪਰ ਬਖਸ਼ਿਸ਼ ਕੀਤੀ ਸੀ। ਗੁਰੂ ਸਾਹਿਬ ਨੇ ਇੱਥੇ ਤਿੰਨ ਰਾਤਾਂ ਬਤੀਤ ਕੀਤੀਆਂ ਸੀ, ਫਿਰ ਅੱਗੇ ਵੱਲ ਗੁਰੂ ਸਾਹਿਬ ਜੀ ਨੇ ਚਾਲੇ ਪਾਏ ਸੀ। ਇਹ ਇਸ ਪਾਵਨ ਸਥਾਨ ਦਾ ਜੋ ਇਤਿਹਾਸ ਹੈ ਜੋ ਆਪ ਜੀ ਨੇ ਸਰਵਣ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।